ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਪਿੰਡ ਲੰਗਿਆਣਾ ਨਵਾਂ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ। ਬਾਘੇ ਪੁਰਾਣੇ ਵਾਲੇ ਪਾਸਿਓਂ ਜਦੋਂ ਆਉਣੇ ਆ ਤਾਂ ਪਹਿਲਾ ਪਿੰਡ ਆਉਂਦਾ ਹੈ, ਇਹਦੇ ਨਾਲ ਦਾ ਪਿੰਡ ਲੰਗਿਆਣਾ ਕਲਾਂ, ਦੂਜਾ ਲੰਗਿਆਣਾ ਪੁਰਾਣਾ ਵੀ ਕਹਿ ਦਿੰਦੇ ਆ ਉਹਨੂੰ। ਦੋਨੇ ਪਿੰਡ ਬਿਲਕੁਲ ਨਾਲ ਦੇ ਹੀ ਹੈ, ਮਤਲਬ ਰਸਤੇ ਦੇ ਵਿੱਚ ਇੱਕ ਮੰਡੀ ਆਉਂਦੀ ਹੈ, ਨਹੀਂ ਤਾਂ ਦੋਨੇ ਬਿਲਕੁਲ ਰਲੇ ਹੋਏ ਪਿੰਡ ਹੈ। ਸੋ ਲੰਗਿਆਣਾ ਨਵਾਂ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ। ਪਰ ਜਿੰਨਾ ਕੁ ਮੈਂ ਦੇਖ ਰਿਹਾ ਆ ਕੇ ਬਾਈ ਦੇ ਪਸ਼ੂ ਦੇਖ ਰਿਹਾ ਜਾਂ ਸਾਂਭ ਸੰਭਾਲ ਦੇਖ ਰਿਹਾ, ਤਾਂ ਇਹਨਾਂ ਨੂੰ ਸ਼ੌਂਕ ਹੈ ਪਸ਼ੂਆਂ ਦਾ। ਮੈਂ ਕੈਮਰਾ ਇੱਕ ਵਾਰ ਦੂਜੇ ਪਸ਼ੂਆਂ ਤੇ ਵੀ ਮਾਰੂੰਗਾ, ਇਹਨੇ ਨਾਲ ਜਿਹੜੇ ਪਸ਼ੂ ਦੀ ਵੀਡੀਓ ਬਣਾਉਣੀ ਹੁੰਦੀ ਹੈ ਉਹਦਾ ਵੀ ਕੁਛ ਡਰ ਜਿਹਾ ਘਟ ਜਾਂਦਾ। ਸੋ ਇਹ ਨਗ ਜਿਹੜੇ ਘਰੇ ਰੱਖੇ ਹੋਏ ਆ। ਸਵੇਰ ਦਾ ਟਾਈਮ ਹੈ ਦੋਸਤੋ, ਲਗਭਗ 7:15 ਦਾ ਹੈ ਤੇ ਪਸ਼ੂ ਜਿਹੜੇ ਉਹ ਰੱਜੇ ਆ, ਆਪਦਾ ਨਵਾ ਕੇ ਬਾਈ ਨੇ ਬੰਨ੍ਹਤੇ ਆ ਕੱਚੇ ਦੇ ਵਿੱਚ ਤੇ ਇਹ ਹੁਣ ਜਗਾਲੀ ਵਗੈਰਾ ਕਰ ਰਹੇ ਆ। ਸੋ ਚੰਗੀ ਸਾਂਭ ਸੰਭਾਲ ਜਿਹੜੀ ਬਾਈ ਹੋਰੀ ਕਰਦੇ ਆ। ਵੀਡੀਓ ਦੇ ਵਿੱਚ ਜਿਹੜੇ ਵਿਕਰੀ ਵਾਲੀ ਝੋਟੀ ਹੈ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਉਹਨੂੰ। ਓਪਰਾ ਬੰਦਾ ਘਰਾਂ 'ਚ ਘੱਟ ਆਉਂਦਾ, ਹੋ ਸਕਦਾ ਤੋਰਨ ਲੱਗਿਆ ਥੋੜਾ ਬਹੁਤਾ ਪਸ਼ੂ ਡਰ ਜੇ, ਪਰ ਤੁਸੀਂ ਇਹਦੇ ਸਰੀਰਕ ਬਣਤਰ ਨੂੰ ਹੁਣੇ ਹੀ ਜੱਜਮੈਂਟ ਇਹਦੀ ਕਰ ਸਕਦੇ ਹੋ। ਮੈਂ ਜੋ ਦੇਖ ਰਿਹਾ, ਇੱਕ ਤਾਂ ਦੋਸਤੋ ਇਹਦੀ ਲੰਬਾਈ ਬਹੁਤ ਸੋਹਣੀ ਦਿਸਦੀ ਹੈ, ਹਾਈਟ ਵੀ ਚੰਗੀ ਹੈ ਤੇ ਦੂਜੀ ਗੱਲ ਥੋੜਾ ਜ਼ੂਮ ਕਰਦੇ ਹਾਂ ਪਹਿਲਾਂ ਇਹਦੇ ਆਪਾਂ ਥਣ ਇੱਥੇ ਖੜੀ ਦੇ ਦੇਖ ਲਈਏ, ਬਿੱਥੀ ਕਾਫੀ ਚੰਗੀ ਦਿਸਦੀ ਹੈ। ਹੁਣ ਤੁਸੀਂ ਅਗਲਾ ਥਣ ਤੇ ਪਿਛਲੇ ਥਣ ਦੇ ਵਿੱਚ ਬਿੱਥੀ ਜਿਹੜੀ ਉਹ ਦੇਖ ਸਕਦੇ ਹੋ। ਬਾਕੀ ਥਣ ਚਾਰੇ ਬਿਲਕੁਲ ਇੱਕੋ ਜਿਹੇ ਹੈ, ਮਤਲਬ ਜਿੱਦਾਂ ਉਰਲੇ ਪਾਸੇ ਦੇ ਥਣ ਜਿੱਦਾਂ ਦੇ ਦਿਸਦੇ ਆ ਤੇ ਇਦਾਂ ਦੇ ਥਣ ਹੀ ਪਰਲੇ ਪਾਸੇ ਦੇ ਆ। ਆਓ ਡਿਟੇਲ ਪੁੱਛੀਏ ਫਿਰ ਤੋਰਾਂਗੇ, ਜਿਹਨੂੰ ਚੰਗੀ ਲੱਗੂ ਉਹ ਵੀਰ ਤਸੱਲੀ ਕਰ ਸਕਦਾ ਕਿ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਬਾਈ, ਘਰ ਦੇ ਪਸ਼ੂ ਹੀ ਲੱਗਦੇ ਆ ਆਪਾਂ?
ਹਾਂਜੀ, ਘਰ ਦਾ ਹੀ, ਆਪਾਂ ਤਾਂ ਘਰੇ ਹੀ ਕਰਦੇ ਹਾਂ ਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਇਹਨੇ?
ਇਹ ਦੂਜੇ ਸੂਏ ਝੋਟੀ।
ਦੂਜਾ ਸੂਆ ਇਹਨੇ ਸੂਣਾ। ਪਹਿਲੇ ਸੂਏ ਘਰੇ ਸੀਗੀ ਆਪਣੇ ਕੋਲ?
ਹਾਂ, ਘਰੇ ਹੀ ਸੀਗੀ, ਘਰੇ।
ਕਿੰਨਾ ਕੁ ਦੁੱਧ ਦੇ ਗਈ ਸੀ?
10 ਲੀਟਰ ਦਿੱਤਾ ਬਾਈ, ਐਵੇਂ ਝੂਠ ਮਾਰਨ ਨੂੰ ਭਾਵੇਂ ਕਿੰਨਾ ਕਹਿ ਦਈਏ ਹਨਾ।
ਠੀਕ ਹੈ, ਪਹਿਲੇ ਸੂਏ ਚ ਠੀਕ ਹੈ ਬਾਈ।
ਵੱਧ ਦੇ ਦੂਗੀ।
ਅੱਛਾ, ਇਹ ਕਿੰਨੇ ਕੁ ਦਿਨ ਅੰਦਾਜ਼ਾ ਕਿੰਨੇ ਕੁ ਲੈ ਸਕਦੇ?
ਇਹਦੇ ਕੱਲ ਨੂੰ ਦਿਨ ਪੂਰੇ ਆ ਜੀ।
ਕੱਲ ਨੂੰ ਦਿਨ ਪੂਰੇ, ਉੱਤੇ ਜਿਹੜੇ ਲਊ ਉਹ ਅਲੱਗ ਹੈ।
ਹਾਂਜੀ ਹਾਂਜੀ।
ਕੀ ਡਿਮਾਂਡ ਰੱਖਦੇ ਹੋ ਇਹਦੀ, ਰੇਟ?
ਇਹਦਾ 1.55 ਮੁੱਲ ਹੈ ਜੀ।
1,55,000।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ 10 ਲੀਟਰ ਬਾਈ ਕਹਿੰਦਾ ਵੀ ਇਹਨੇ ਦੁੱਧ ਪਿਛਲੇ ਸੂਏ, ਪਹਿਲੇ ਸੂਏ 'ਚ 10 ਕਿਲੋ ਦੁੱਧ ਦਿੱਤਾ ਹੈ, ਐਤਕੀ ਦੂਜਾ ਸੂਆ ਹੈ। ਲੰਬਾਈ ਫੁੱਲ ਹੈ, ਉਹ ਤੁਸੀਂ ਵੇਖ ਹੀ ਰਹੇ ਹੋ ਸਾਹਮਣੇ, ਸਿੰਗਾਂ ਦੀ ਸੋਹਣੀ ਹੈ, ਢਾਂਚਾ ਚੰਗਾ ਹੈ। ਬਾਕੀ ਜੋ ਤੋਰਾਂਗੇ ਹੁਣ ਇਹਦਾ ਹਵਾਨਾ ਤੁਹਾਨੂੰ ਦਿਸ ਜੂ ਬਾਈ, ਖੋਲ ਲਿਓ। ਸੋ ਦੋਸਤੋ ਇਹ ਦੂਜਾ ਸੂਆ ਝੋਟੀ ਹੈ, 1,55,000 ਡਿਮਾਂਡ ਹੈ। ਹੁਣ ਜਦੋਂ ਤੁਰੂਗੀ ਤੇ ਤੁਸੀਂ ਇਹਦਾ ਹਵਾਨੇ ਦੀ ਜੱਜਮੈਂਟ ਕਰੋ, ਮੈਂ ਬਹੁਤਾ ਨੇੜੇ ਨਹੀਂ ਇਹਦੇ ਜਾਣਾ। ਸੋ ਦੋਸਤੋ ਇਹ ਮੈਂ ਥੋੜਾ ਮੋਬਾਈਲ ਨੂੰ ਜ਼ੂਮ ਕੀਤਾ, ਪਸ਼ੂ ਓਪਰਾ ਬੰਦਾ ਸਮਝ ਕੇ ਕਈ ਵਾਰ ਡਰ ਜਾਂਦਾ, ਤੁਹਾਨੂੰ ਹਵਾਨੇ ਦੀ ਜੱਜਮੈਂਟ ਇਸ ਤਰੀਕੇ ਨਾਲ ਵਧੀਆ ਹੋ ਜੂਗੀ। ਚੰਗਾ ਰੁੱਖ ਹੈ ਝੋਟੀ ਦਾ, ਦੁੱਧ ਵੀ ਐਤਕੀ ਸੋਹਣਾ ਦੇਊਗੀ।
ਸੋ ਹੁਣ ਤੁਹਾਨੂੰ ਇਹਦੇ ਮੈਂ ਨੇੜੇ ਹੋ ਕੇ ਦਿਖਾ ਦੂੰਗਾ, ਕਿਉਂਕਿ ਇਹਨੂੰ ਵੱਖਰਾ ਬੰਨ੍ਹ ਲਿਆ ਤੇ ਇੱਥੇ ਪਸ਼ੂ ਗੇੜਾ ਘੱਟ ਲਿਆਉਂਦਾ। ਢਾਂਚੇ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ। ਬਾਕੀ ਹਵਾਨਾ ਦੇਖਿਓ ਤੁਸੀਂ ਇੱਥੋਂ, ਜੇ ਹੋਰ ਥੋੜਾ ਜ਼ੂਮ ਕਰਾਂ ਮੋਬਾਈਲ ਤਾਂ ਬੈਕ ਸਾਈਡ ਨੂੰ ਵੀ ਹਵਾਨਾ ਚੰਗਾ ਉੱਪਰਲੇ ਪਾਸਿਓਂ ਦਿਖਾ ਰਹੀ ਹੈ ਝੋਟੀ। ਉਹ ਆਸ ਹੈ ਵੀ ਸੋਹਣੀ ਤਿਆਰ ਹੋਊਗੀ ਇਸ ਵਾਰ, ਰੁੱਖ ਵੀ ਚੰਗਾ ਦਿਸਦਾ। ਬਾਕੀ ਜਿਹਨੂੰ ਜਚੇ ਕਾਲ ਤਾਂ ਉਹਨੇ ਕਰਨੀ ਹੈ ਤੇ ਨੰਬਰ ਜਿਹੜਾ ਉਹ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਹੀ ਦੇਣਾ। ਫਿਰ ਇਹਦੀ ਬੈਕ ਸਾਈਡ ਤੇ ਹੁੰਨੇ ਆ, ਹਵਾਨਾ ਦੇਖਿਓ ਦੋਸਤੋ, ਇਸ ਤਰ੍ਹਾਂ ਦਾ ਰੁੱਖ ਹੈ ਇਸ ਟਾਈਮ ਦਾ। ਬਾਕੀ ਹਜੇ ਦਿਨ ਬਹੁਤੇ ਨਾ ਲਏ ਤਾਂ ਫਿਰ ਵੀ 2-3 ਦਿਨ ਆਸ ਹੈਗੀ ਹੈ ਵੀ ਇਹ ਲੈ ਜੂਗੀ, ਕਿਉਂਕਿ ਇੰਨੇ ਕੁ ਦਿਨ ਪਸ਼ੂ ਲੈ ਜਾਂਦਾ ਹੁੰਦਾ ਵੱਧ ਵੀ। ਉਹ ਦਿਨ ਵੈਸੇ ਕੱਲ ਨੂੰ ਇਹਦੇ 10 ਮਹੀਨੇ ਪੂਰੇ ਹੋ ਜਾਣਗੇ। ਬੈਕ ਸਾਈਡ ਤੋਂ ਵੀ ਹਵਾਨਾ ਸੋਹਣਾ ਹੈ, ਅੱਗੋਂ ਚੰਗਾ ਹਵਾਨਾ। ਬਾਕੀ ਕੱਦ ਕਾਠ ਬਾਰੇ ਮੈਂ ਸ਼ੁਰੂ 'ਚ ਹੀ ਜੱਜਮੈਂਟ ਕਰਾਤੀ ਸੀ। ਵੱਡੀ ਮੱਝ ਹੈ, ਕੱਦ ਵੀ ਚੰਗਾ ਹੈ, ਵੇਲ ਵੀ ਚੰਗੀ ਹੈ ਤੇ ਹਵਾਨੇ ਦਾ ਰੁੱਖ ਵੀ ਤੁਸੀਂ ਇਹਦਾ ਹੁਣ ਆਸੇ-ਪਾਸੇ ਨੂੰ ਜਾਂਦੀ ਦਾ ਦੇਖ ਸਕਦੇ ਹੋ। ਸੋ ਇਹ ਇਹਦਾ ਹਵਾਨਾ ਹੈ। ਬਾਕੀ ਇੱਕ ਚੀਜ਼ ਹੋਰ ਧਿਆਨ ਚ ਲਿਆ ਦਿਆਂ, ਬਾਈ ਹੋਰਾਂ ਨੇ ਖੁਰਲੀ ਜਿਹੜੀ ਬਣਾਈ ਹੈ ਉਹ ਸੈਂਟਰ ਦੇ ਵਿੱਚ ਬਣਾਈ ਹੈ ਤੇ ਇਧਰ ਬੁਰਜੀਆਂ ਦੇ ਨਾਲ ਬਿਲਕੁਲ ਬਰਾਂਡੇ ਦੇ ਅੰਦਰਲੇ ਪਾਸੇ ਪਸ਼ੂ ਬੱਝ ਜਾਣੇ ਆ ਤੇ ਬਾਹਰਲੇ ਪਾਸੇ ਵੀ। ਤੇ ਜਦੋਂ ਸਿਆਲ ਆ ਗਿਆ ਉਦੋਂ ਇਹ ਜਿਹੜੀਆਂ ਤਖਤੇ ਜੇ ਬਾਈ ਨੇ ਉੱਪਰ ਬੱਧੇ ਵੇ ਆ, ਇਹ ਉਦੋਂ ਛੱਡ ਦੇਣੇ ਆ ਤੇ ਅੰਦਰ ਪਸ਼ੂ ਨਿੱਘੇ ਰਹਿਣ ਲੱਗ ਪੈਂਦੇ ਆ। ਸੋ ਇਹ ਸਿਸਟਮ ਬਾਈ ਨੇ ਬਰਾਂਡੇ ਦਾ ਬਣਾਇਆ ਹੋਇਆ। ਨਗ ਇੱਕ ਹੀ ਸੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ। ਮੈਂ ਹਵਾਨਾ ਇਧਰੋਂ ਥਣ ਜਿਹੜੇ ਪਹਿਲਾਂ ਵੀ ਵੈਸੇ ਤਾਂ ਦਿਖਾਤੇ ਸੀ, ਹੁਣ ਫੇਰ ਦੇਖ ਲਓ ਤੁਸੀਂ, ਜਦੋਂ ਪੂਰਾ ਹਵਾਨਾ ਭਰ ਜੂਗੀ ਬੜੀ ਸੋਹਣੀ ਲੱਗਣੀ ਹੈ ਇਹ, ਕਿਉਂਕਿ ਥਣਾਂ ਦੇ ਵਿੱਚ ਬਿੱਥੀ ਚੰਗੀ ਹੈ। ਬਾਕੀ ਹਾਈਟ ਲੈਂਥ ਦੇ ਨਾਲ ਵੀ ਪਸ਼ੂ ਜਿਹੜਾ ਉਹ ਜੱਚਦਾ ਰਹਿੰਦਾ। ਸੋ ਅੱਜ ਦੀ ਵੀਡੀਓ ਦਾ ਇੱਕ ਨਗ ਫੋਰ ਸੇਲ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।
ਛੱਡ ਦੇ।